ਸਤਿ ਸ਼੍ਰੀ ਅਕਾਲ, Hamdard T V ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਕਵਿਤਾ। ਅਸੀਂ ਅਕਸਰ ਹੀ ਸੁਣਦੇ ਆ ਰਹੇ ਹਾਂ ਕਿ ਊਂਠ ਸਿਰਫ ਰੇਗਿਸਤਾਨ ਦੇ ਵਿੱਚ ਚੱਲ ਸਕਦਾ ਹੈ, ਜਿਸ ਕਰਕੇ ਉਸ ਨੂੰ ਰੇਗਿਸਤਾਨ ਦਾ ਜਹਾਜ਼ ਵੀ ਕਿਹਾ ਜਾਂਦਾ ਹੈ। ਪਰ ਕੀ ਤੁਸੀਂ ਊਂਠ ਦੀ ਇੱਕ ਅਜਿਹੀ ਪ੍ਰਜਾਤੀ ਬਾਰੇ ਜਾਣਦੇ ਹੋ ਜੋ ਪਾਣੀ ਦੇ ਵਿੱਚ ਤੈਰਦੀ ਹੋਵੇ? ਜੀ ਹਾਂ, ਊਠ ਦੀ ਇੱਕ ਖਾਸ ਪ੍ਰਜਾਤੀ ਕਿਤੇ ਹੋਰ ਨਹੀਂ ਬਲਕਿ ਭਾਰਤ ਦੇ ਵਿੱਚ ਪਾਈ ਜਾਂਦੀ ਹੈ, ਜਿਸ ਨੂੰ ਖਰਾਈ ਊਠ ਕਿਹਾ ਜਾਂਦਾ ਹੈ। ਸੋ ਆਓ ਤੁਹਾਨੂੰ ਦੱਸਦੇ ਹਾਂ ਕਿ ਪਾਣੀ ਦੇ ਵਿੱਚ ਤੈਰਨ ਵਾਲੇ ਊਠਾਂ ਦੀ ਖਾਸੀਅਤ ਅਤੇ ਕਿੱਥੇ ਪਾਈ ਜਾਂਦੀ ਹੈ ਇਹ ਖਾਸ ਕਿਸਮ ਦੀ ਪ੍ਰਜਾਤੀ। ਊਠ ਰੇਗਿਸਤਾਨ ਦੇ ਵਿੱਚ ਚੱਲਦੇ ਨੇ, ਇਹ ਤਾਂ ਅਸੀਂ ਸਾਰਿਆਂ ਨੇ ਹੀ ਸੁਣਿਆ ਹੋਵੇਗਾ, ਪਰ ਜੇਕਰ ਕੋਈ ਇਹ ਆਖੇ ਕਿ ਪਾਣੀ ਦੇ ਵਿੱਚ ਤੈਰਨ ਵਾਲੇ ਊਠ ਵੀ ਹੁੰਦੇ ਨੇ ਤਾਂ ਸਾਨੂੰ ਹੈਰਾਨਗੀ ਹੋਵੇਗੀ। ਪਰ ਇਹ ਗੱਲ ਬਿਲਕੁਲ ਸੱਚ ਹੈ। ਊਠਾਂ ਦੀ ਇਸ ਪ੍ਰਜਾਤੀ ਨੂੰ ਖਰਾਈ ਊਠ ਕਿਹਾ ਜਾਂਦਾ ਹੈ ਅਤੇ ਇਹ ਭਾਰਤ ਦੇ ਵਿੱਚ ਗੁਜਰਾਤ ਦੇ ਕੱਛ ਜ਼ਿਲ੍ਹੇ ਦੇ ਨਮਕ ਦਲਦਲ ਦੇ ਵਿੱਚ ਪਾਈ ਜਾਣ ਵਾਲੀ ਇੱਕ ਦੁਰਲੱਭ ਨਸਲ ਹੈ। ਇਹਨਾਂ ਦਾ ਨਾਮ ਸਥਾਨਕ ਸ਼ਬਦ ਖਾਰਾਈ ਤੋਂ ਲਿਆ ਗਿਆ ਹੈ, ਜਿਸ ਦਾ ਅਰਥ ਹੈ ਖਾਰਾ, ਯਾਨੀ ਇਹ ਊਠ ਖਾਰੇ ਰੇਗਿਸਤਾਨੀ ਵਾਤਾਵਰਣ ਲਈ ਚੰਗੀ ਤਰ੍ਹਾਂ ਅਨੁਕੂਲ ਹੁੰਦੇ ਨੇ ਅਤੇ ਆਪਣੀ ਤੈਰਨ ਦੀ ਸਮਰੱਥਾ ਦੇ ਲਈ ਜਾਣੇ ਜਾਂਦੇ ਨੇ। ਇਸ ਕਰਕੇ ਇਹਨਾਂ ਨੂੰ ਤੈਰਾਕੀ ਊਠ ਵੀ ਕਿਹਾ ਜਾਂਦਾ ਹੈ। ਕੱਛ ਵਿੱਚ ਖਾਰਾਈ ਕਿਸਮ ਦੇ ਊਠ ਮੈਂਗਰੂਵ ਵਨਸਪਤੀ ਚਰਨ ਲਈ ਰੋਜ਼ਾਨਾ ਸਮੁੰਦਰ ਦੀ ਖਾਕ ਛਾਣਦੇ ਨੇ। ਮੁੰਦਰਾ ਤੱਟ ਤੇ ਸਮੁੰਦਰ ਦੇ ਅੰਦਰ ਲੱਗਣ ਵਾਲੀ ਮੈਂਗਰੂਵ ਵਨਸਪਤੀ ਹੀ ਇਸ ਖਾਰਾਈ ਊਠ ਦਾ ਮੁੱਖ ਭੋਜਨ ਹੈ। ਇਸ ਦੇ ਕਾਰਨ ਹੀ ਇਹ ਊਠ ਰੋਜ਼ਾਨਾ ਪੰਜ ਤੋਂ ਸੱਤ ਕਿਲੋਮੀਟਰ ਤੱਕ ਪਾਣੀ ਵਿੱਚ ਤੈਰ ਕੇ ਮੈਂਗਰੂਵ ਵਨਸਪਤੀ ਤੱਕ ਪਹੁੰਚਦੇ ਨੇ। ਸਮੁੰਦਰ ਵਿੱਚ ਇੰਨਾ ਲੰਬਾ ਸਫ਼ਰ ਤੈਅ ਕਰਨ ਦੀ ਸਮਰੱਥਾ ਰੱਖਣ ਵਾਲੇ ਊਠ ਭਾਰਤ ਦੇ ਵਿੱਚ ਸਿਰਫ ਕੱਛ ਇਲਾਕੇ ਦੇ ਵਿੱਚ ਹੀ ਪਾਏ ਜਾਂਦੇ ਨੇ। ਜ਼ਮੀਨ ਤੇ ਦੌੜਨ, ਰੇਗਿਸਤਾਨ ਵਿੱਚ ਚੱਲਣ ਅਤੇ ਸਮੁੰਦਰ ਵਿੱਚ ਤੈਰਨ ਦੀ ਸਮਰੱਥਾ ਰੱਖਣ ਵਾਲੇ ਖਾਰਾਈ ਊਠ ਹੋਰ ਊਠਾਂ ਦੇ ਮੁਕਾਬਲੇ ਵੱਖਰੇ ਹੁੰਦੇ ਨੇ। ਇਹ ਊਠ ਵਜ਼ਨ ਦੇ ਵਿੱਚ ਹਲਕੇ ਹੁੰਦੇ ਨੇ। ਇਹਨਾਂ ਊਠਾਂ ਦੇ ਕੰਨ ਛੋਟੇ ਹੁੰਦੇ ਨੇ ਅਤੇ ਇਹਨਾਂ ਦੀ ਢੁੱਡ ਵੀ ਛੋਟੀ ਹੁੰਦੀ ਹੈ। ਇੱਕ ਰਿਪੋਰਟ ਦੇ ਮੁਤਾਬਕ ਸਾਲ ਦੋ ਹਜ਼ਾਰ ਬਾਰਾਂ ਦੇ ਵਿੱਚ ਇਸ ਪ੍ਰਜਾਤੀ ਦੇ ਊਠਾਂ ਦੀ ਗਿਣਤੀ ਚਾਰ ਹਜ਼ਾਰ ਦੇ ਕਰੀਬ ਸੀ, ਜੋ ਹੁਣ ਘਟ ਕੇ ਮਹਿਜ਼ ਦੋ ਹਜ਼ਾਰ ਰਹਿ ਗਈ ਹੈ। ਇਸ ਕਾਰਨ ਚੇਰ ਵਨਸਪਤੀ ਦੀ ਕਟਾਈ ਨੂੰ ਮੰਨਿਆ ਜਾਂਦਾ ਹੈ, ਜੋ ਇਹਨਾਂ ਊਠਾਂ ਦਾ ਪਸੰਦੀਦਾ ਖਾਣਾ ਮੰਨਿਆ ਜਾਂਦਾ ਹੈ। ਕੱਛ ਵਿੱਚ ਰਬਾਰੀ, ਮੁਸਲਿਮ ਅਤੇ ਸਮਾ ਜਾਤੀ ਦੇ ਲੋਕ ਊਠ ਪਾਲਣ ਦੇ ਕਾਰੋਬਾਰ ਨਾਲ ਜੁੜੇ ਹੋਏ ਨੇ। ਸਥਾਨਕ ਪੱਧਰ ਤੇ ਨਰ ਊਠ ਦੀ ਵਰਤੋਂ ਮਾਲ ਢੋਆ ਢੁਆਈ ਲਈ ਕੀਤੀ ਜਾਂਦੀ ਹੈ, ਜਦਕਿ ਊਠਣੀ ਦੇ ਦੁੱਧ ਨੂੰ ਵੇਚ ਕੇ ਪੈਸਾ ਕਮਾਇਆ ਜਾਂਦਾ ਹੈ। ਊਠਣੀ ਦਾ ਦੁੱਧ ਕਾਫੀ ਮਹਿੰਗਾ ਵਿਕਦਾ ਹੈ, ਜਿਸ ਕਰਕੇ ਹੁਣ ਊਠਣੀ ਦੇ ਦੁੱਧ ਦਾ ਇੱਕ ਵੱਡਾ ਬਾਜ਼ਾਰ ਖੜ੍ਹਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਇੱਥੋਂ ਦੇ ਇਲਾਕਿਆਂ ਵਿੱਚ ਊਠਣੀ ਦੇ ਦੁੱਧ ਦੀ ਕਾਫੀ ਵਰਤੋਂ ਕੀਤੀ ਜਾਂਦੀ ਹੈ, ਜਿਸ ਦੀ ਮਦਦ ਨਾਲ ਕਈ ਖੁਰਾਕੀ ਪਦਾਰਥ ਤਿਆਰ ਕੀਤੇ ਜਾਂਦੇ ਨੇ ਅਤੇ ਇਹ ਸਿਹਤ ਦੇ ਲਿਹਾਜ਼ ਨਾਲ ਵੀ ਕਾਫੀ ਫਾਇਦੇਮੰਦ ਮੰਨਿਆ ਜਾਂਦਾ ਹੈ। ਇਸੇ ਕਰਕੇ ਆਸ-ਪਾਸ ਦੇ ਇਲਾਕਿਆਂ ਵਿੱਚ ਊਠਣੀ ਦੇ ਦੁੱਧ ਦੀ ਕਾਫੀ ਜ਼ਿਆਦਾ ਮੰਗ ਹੈ। ਇਸ ਤੋਂ ਇਲਾਵਾ ਲੋਕਾਂ ਵਿੱਚ ਇਹ ਵੀ ਧਾਰਨਾ ਬਣੀ ਹੋਈ ਹੈ ਕਿ ਊਠਣੀ ਦਾ ਦੁੱਧ ਪੀਣ ਨਾਲ ਮਿਰਗੀ, ਡਾਇਬਟੀਜ਼ ਅਤੇ ਇੱਥੋਂ ਤੱਕ ਕਿ ਕੈਂਸਰ ਵਰਗੀ ਬਿਮਾਰੀ ਤੋਂ ਵੀ ਬਚਿਆ ਜਾ ਸਕਦਾ ਹੈ। ਖੈਰ, ਕੁਝ ਵੀ ਹੋਵੇ, ਪਰ ਇਹਨਾਂ ਤੈਰਨ ਵਾਲੇ ਊਠਾਂ ਨੂੰ ਦੇਖ ਕੇ ਅਤੇ ਇਹਨਾਂ ਬਾਰੇ ਜਾਣ ਕੇ ਹਰ ਕੋਈ ਹੈਰਾਨ ਹੋ ਜਾਂਦਾ ਹੈ। ਸੋ ਤੁਹਾਨੂੰ ਇਹ ਜਾਣਕਾਰੀ ਕਿਵੇਂ ਦੀ ਲੱਗੀ, ਸਾਨੂੰ ਕਮੈਂਟ ਜ਼ਰੀਏ ਆਪਣੀ ਰਾਏ ਸਾਂਝੀ ਜ਼ਰੂਰ ਕਰਿਓ। ਹੋਰ ਦਿਲਚਸਪ ਜਾਣਕਾਰੀ ਅਤੇ ਤਾਜ਼ਾ ਖਬਰਾਂ ਦੇ ਲਈ ਦੇਖਦੇ ਰਹੋ Hamdard T V.